ਗਰਲਾਲ ਜਾ ਨਹੀਂ ਸਕਦਾ, ਡੀਐਸਪੀ ਦੇ ਨਾਲ ਗਿਆ। ਡੀਐਸਪੀ ਸੱਚ ਕਿਵੇਂ ਬੋਲੂਗਾ? ਡੀਐਸਪੀ ਦਾ ਆਪ ਲੈ ਕੇ ਉਹਨਾਂ ਨੂੰ ਅੰਦਰ ਛੱਡ ਕੇ ਆਇਆ, ਉਹਨੂੰ ਪੀਏ ਨੂੰ ਤੇ ਗਰਲਾਲ ਨੂੰ।
ਹੁਣੀ ਤੁਹਾਡੇ ਮੈਂਬਰ, ਪਾਰਟੀ ਦੇ ਮੈਂਬਰ ਆਏ ਨੇ ਅੰਦਰੋਂ, ਕਹਿੰਦੇ ਕੋਈ
ਉਹ ਸਾਡਾ ਮੈਂਬਰ ਨਹੀਂ, ਬੀਜੇਪੀ ਦੇ ਮੈਂਬਰ ਆ, ਸਾਡੇ ਤਾਂ ਹੈ ਨਹੀਂ ਇਹਨਾਂ ਚ ਕੋਈ। ਕਾਂਗਰਸ ਨੇ ਲਿਆਓ, ਕਿਹੜਾ ਕਾਂਗਰਸ ਦਾ?
ਕਿਉਂ ਨਹੀਂ ਹੁਣ
ਝੂਠ ਬੋਲਦੇ ਨੇ ਸਾਰੇ, ਕੁਹਾ ਕੇ ਲਏ ਨੇ ਕਿਸੇ ਤੋਂ।
ਤੁਸੀਂ ਬਾਈਟ ਲਈ ਆ ਸਾਰੇ।
ਅੰਦਰ ਬੈਠੇ ਆ, ਦੇਖੋ ਦੇਖੋ ਕੌਣ ਆ ਉਹ, ਝੂਠ ਬੋਲਦੇ, ਸਾਡਾ ਕੋਈ ਮੈਂਬਰ ਨਹੀਂ ਹੈ।
ਸਰਕਾਰੀ ਮੁਲਾਜ਼ਮਾਂ ਦਾ ਤਾਂ ਕਹਿਣਾ ਕਿ ਤੁਹਾਡੇ ਮੈਂਬਰ ਤੁਸੀਂ
ਉਹ ਭਾਈ, ਉਹਨਾਂ ਦਾ ਕਹਿਣ ਦਾ ਕੀ ਹੈ? ਸਰਟੀਫਿਕੇਟ ਦਿਖਾਓ, ਸਾਡਾ ਏਜੰਟ ਕਿਹੜਾ? ਸਾਨੂੰ ਨਹੀਂ ਪਤਾ ਸਾਡੇ ਏਜੰਟ ਕਿਹੜੇ ਆ।
ਜੋਲੀ ਬਾਈ, ਕਿਵੇਂ ਦੇਖਦੇ ਹੋ?
ਤੁਹਾਡਾ ਏਜੰਟ ਹੀ ਆ ਗਿਆ, ਨਹੀਂ ਬੁਲਾਇਆ। ਠੀਕ ਹੈ, ਹੁਣ ਤੁਸੀਂ ਦੇਖ ਲਓ ਵੀ ਕੀ ਕਹਿੰਦਾ ਉਹ ਬਾਹਰ ਆ। ਇਹ ਤਾਂ ਹੁਣ ਕਿਸੇ ਬੰਦੇ ਨੂੰ ਲਿਆਏ, ਹਾਂਜੀ ਇਹ ਕਾਂਗਰਸ ਦਾ ਫਲਾਣੇ ਦਾ, ਤੁਸੀਂ ਲਿਆਓ ਤਾਂ ਉਹ ਤਾਂ ਲਿਆਓ ਨਾ, ਆਈਡੀ ਕਾਰਡ ਕਿੱਥੇ ਹੈ ਵੀ ਕਾਂਗਰਸ ਪਾਰਟੀ ਦਾ ਕਿਹਦਾ? ਐਂ ਤਾਂ ਕਿਸੇ ਵੀ ਬੰਦੇ ਨੂੰ ਲਿਆ ਕੇ ਮੈਨੂੰ ਉਹਦੀ ਪਛਾਣ ਨਹੀਂ, ਮੇਰਾ ਏਜੰਟ ਦੱਸ ਦੇ।
ਮੈਂ ਐਮਐਲਏ ਮੈਨੂੰ ਪਛਾਣ ਨਹੀਂ। ਜੋ ਠੱਗੀਆਂ ਠੋਰੀਆਂ ਘਨੌਰ ਚੋਰੀਆਂ, ਕਿੰਨੇ ਕਿੰਨੇ ਸਾਲ ਦੇ ਇੱਥੇ ਬੈਠੇ ਨੇ, ਇਸ ਥਾਣੇ ਉਸ ਥਾਣੇ ਲੱਗ ਜਾਂਦੇ ਆ, ਕਦੇ ਇੱਧਰ ਲੱਗ ਜਾਂਦੇ ਆ। 3 ਸਾਲ ਦਾ ਡੀਐਸਪੀ ਬੈਠਿਆ, ਸਾਰੀਆਂ ਇਲੈਕਸ਼ਨਾਂ ਨੇ ਲੁੱਟੀਆਂ, ਪੈਸੇ ਕਮਾ ਰਹੇ ਨੇ, ਅਫਸਰਾਂ ਨੂੰ ਪੈਸੇ ਦੇ ਰਹੇ ਨੇ, ਐਮਐਲਏ ਨੂੰ ਪੈਸੇ ਕਮਾ ਕੇ ਦੇ ਰਹੇ ਨੇ। ਸਾਰੀ ਮਿਹਨਤ ਕਿੱਥੇ ਹੋ ਰਹੀ ਹੈ? ਟਰਾਲੀਆਂ ਚੋਰੀ ਇੱਥੇ ਹੋਈਆਂ, ਕੀ ਨਹੀਂ ਲੁੱਟਿਆ ਘਨੌਰ 'ਚ? ਇਸੇ ਪੁਲਿਸ ਨੇ ਸਾਰਾ ਨਾਕਾ ਲੁੱਟਿਆ, ਇਸੇ ਪੁਲਿਸ ਨੇ ਸਾਰੀ ਮਿਹਨਤ ਕਰਾਈ ਆ। ਨਾਕਾ ਵੀ ਅਸੀਂ ਲੁੱਟਿਆ, ਨਾਕੇ ਦਾ ਪੰਛੀ ਫਰਮ ਨਹੀਂ ਮਾਰਦਾ ਸੀ, ਟਰਾਲੀਆਂ ਅਸੀਂ ਚੋਰੀ ਕਰੀਆਂ, ਇਸੇ ਪੁਲਿਸ ਨੇ ਸਾਰੀਆਂ ਟਰਾਲੀਆਂ ਚੋਰੀ ਕਰਾਈਆਂ। ਸਾਰਾ ਧਰਨੇ ਦਾ ਸਮਾਨ ਇਸ ਪੁਲਿਸ ਨੇ ਚੱਕਿਆ। ਸਾਰੇ ਪੰਜਾਬ, ਸਾਰੀ ਦੁਨੀਆ 'ਚ ਇਸ ਘਨੌਰ ਨੂੰ ਬਦਨਾਮ ਕਰਿਆ ਪੁਲਿਸ ਨੇ।
ਅਕਸਰ ਵੋਟਾਂ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਪਾਰਟੀਆਂ ਆਪਸ ਦੇ ਵਿੱਚ ਜ਼ਰੂਰ ਟਕਰਾਅ ਦੇ ਵਿੱਚ ਹੁੰਦੀਆਂ ਨੇ, ਪਰ ਇਹ ਵੱਖਰਾ ਹੀ ਦੇਖਣ ਨੂੰ
ਇਹ ਪੰਜਾਬ ਪੁਲਿਸ ਟਕਰਾ ਜਾ, ਪੰਜਾਬ ਪੁਲਿਸ ਝਾੜੂ ਵਾਲੇ ਦਾ ਟਕਰਾਅ ਹੀ ਨਹੀਂ ਹੈ।
ਫਿਰ ਲੋਕਤੰਤਰ ਦਾ ਘਾਣ ਹੋ ਰਿਹਾ ਇਹ ਲੋਕਤੰਤਰ ਦਾ ਘਾਣ।
ਪੰਜਾਬ ਪੁਲਿਸ ਟਕਰਾ ਜਾ। ਲੋਕਤੰਤਰ ਦਾ ਘਾਣ ਪੁਲਿਸ ਕਰ ਰਹੀ ਹੈ ਸਾਰੀ।
ਗਗਨਦੀਪ ਜੀ, ਹੁਣ ਤੱਕ ਕਾਂਗਰਸ
ਆ ਗਏ ਜੀ ਸਾਡੇ ਕਾਂਗਰਸ ਦੇ, ਇਹਨਾਂ ਨੂੰ ਪੁੱਛੋ ਗੁਰਤਾਜ ਬੈਠਾ ਕਿ ਨਹੀਂ ਬੈਠਾ?
ਸੱਚੀ ਕੋਈ ਐਮਐਲਏ ਦਾ ਬੰਦਾ ਬੈਠਾ ਹੈ ਨਹੀਂ?
ਦੇਖੋ ਜੀ, ਬਿਲਕੁਲ ਸੀਗਾ ਅੰਦਰ, ਬੋਲਿਆ ਅੰਦਰ, ਸਗੋਂ ਸਾਡੇ ਕੈਂਡੀਡੇਟਸ ਨੂੰ ਵੀ ਕਿਹਾ, ਉਲਟਾ ਪੁੱਠਾ ਸਿੱਧਾ ਵੀ ਬੋਲਿਆ। ਦੇਖੋ, ਉਹਨਾਂ ਨੂੰ ਅਧਿਕਾਰ ਹੀ ਨਹੀਂ ਸੀ ਅੰਦਰ ਬੈਠਣ ਦਾ।
ਬਾਈ ਜੀ, ਫਿਰ ਤੁਹਾਡੇ ਪਾਰਟੀ ਦੇ ਬੰਦੇ ਨੇ ਬਾਹਰ ਆ ਕੇ ਬਿਆਨ ਕਿਉਂ ਦਿੱਤੇ? ਇਹ ਕਹਿੰਦੇ ਤੁਹਾਡੀ ਪਾਰਟੀ ਦੇ ਨੇ, ਉਹ ਕਹਿੰਦਾ ਮੈਂ ਕਾਂਗਰਸ ਦਾ।
ਯਾਰ, ਸਾਡਾ ਨਹੀਂ, ਪਲਾਂਟਡ ਬੰਦਾ ਉਹ।
ਪਲਾਂਟਡ ਬੰਦਾ ਸੀ। ਆ ਗਏ ਕਾਂਗਰਸ ਦੇ, ਚੈੱਕ ਕਰਾ ਲਓ ਭਾਵੇਂ, ਅੰਦਰ ਫਾਰਮ ਭਰ ਕੇ ਦਿੱਤੇ ਹੋਏ ਆ। ਬੋਲ ਰਿਹਾ ਹੁਣ, ਹੁਣ ਬੋਲੋ। ਡੀਐਸਪੀ ਸਾਹਿਬ ਆ ਜਾਓ, ਆ ਕਾਂਗਰਸ ਦੇ ਅੰਦਰੋਂ ਆਏ ਆ, ਦੱਸੋ ਇਹਨਾਂ ਨੂੰ, ਦਿਓ ਜਵਾਬ। ਲਿਆਓ, ਬੁਲਾਓ ਆਰ ਨੂੰ, ਪੂਰੀ ਬੁਲਾਓ, ਪ੍ਰੈਸ ਦੇ ਸਾਹਮਣੇ ਆਰ ਨੂੰ ਬੁਲਾਓ। ਮੈਂ ਉਦੋਂ ਤੱਕ ਨਹੀਂ ਕਰਦਾ। ਆਹ ਪ੍ਰੈਸ ਮੇਰੇ ਕੋਲ ਮੇਰਾ ਕਾਰਡ ਹੈ, ਕਾਂਗਰਸ ਵੱਲੋਂ ਮੈਂ ਹੈਗਾ, ਲੈ ਮੈਨੂੰ ਕਰੋ, ਲੈ ਜਾਣ ਦੇ ਰਹੇ। ਤੁਹਾਡੇ ਸਾਹਮਣੇ ਦੇਖੋ ਰੋਕ ਰਹੇ ਆ। ਹੁਣ ਬੁਲਾਓ ਆਰ ਨੂੰ, ਇੱਥੇ ਹੀ ਬੁਲਾਓ। ਜੇ ਉਹ ਕਹਿੰਦਾ ਵੀ ਮੈਂ ਐਲੀਜੀਬਲ ਨਹੀਂ ਹੈਗਾ, ਮੈਂ ਉਰੀ ਉਰੀ ਛੱਡ ਦਿਆਂਗਾ। ਬੁਲਾਓ ਉਹਨੂੰ, ਆਰ ਨੂੰ। ਆ ਰਿਹਾ ਮੇਰਾ ਕਾਰਡ ਕਾਊਂਟਿੰਗ ਦਾ, ਬੁਲਾਓ ਆਰ ਨੂੰ।
ਸਰ, ਇੱਕ ਕਾਰਡ
ਆਰ ਨੂੰ ਮੌਕੇ ਤੇ ਬੁਲਾ ਲਿਓ ਜੀ। ਬਾਈ ਜੀ, ਮੈਂ ਅੰਦਰ ਪਹਿਲਾਂ ਗਿਆ ਸੀ, ਮੈਨੂੰ ਅੰਦਰ ਬੜਿਆ ਵਾ ਕੱਢਿਆ ਇਹਨਾਂ ਨੇ। ਆ ਮੈਂ ਅੰਦਰ ਕੈਲਕੂਲੇਸ਼ਨਾਂ ਲਾ ਰਿਹਾ ਸੀ ਬੇਟਾ, ਮੈਨੂੰ ਕਾਗਜ਼ ਅੰਦਰ ਦਿੱਤੇ ਆ ਇਹਨਾਂ ਨੇ ਸਾਰੇ। ਆਹ ਦੇਖੋ, ਸਾਰੀ ਮੈਂ ਕਾਊਂਟਿੰਗ ਅੰਦਰ ਕਰ ਰਿਹਾ ਸੀ, ਮੈਨੂੰ ਬਾਹਰ ਭੇਜਿਆ ਇਹਨਾਂ ਨੇ। ਆਹ ਦੇਖੋ।
ਕਿਉਂ ਭੇਜਤਾ ਤੁਹਾਨੂੰ ਬਾਹਰ?
ਉਹ ਕਹਿੰਦੇ ਜੀ ਵੀ ਨਹੀਂ, ਕਹਿੰਦੇ ਜੀ ਐਮਐਲਏ ਸਾਹਿਬ ਨੇ ਬੁਲਾਇਆ। ਮੈਂ ਬਾਹਰ ਉੱਥੇ ਗੈਲਰੀ 'ਚ ਐਮਐਲਏ ਖੜਿਆ ਸੀ, ਮੈਨੂੰ ਕਹਿੰਦਾ ਨਹੀਂ, ਤੁਸੀਂ ਨਹੀਂ ਅੰਦਰ ਰਹਿ ਸਕਦੇ। ਯਾਰ, ਇਹ ਤਾਂ ਫਿਰ ਇਲੈਕਸ਼ਨ ਕਮਿਸ਼ਨ ਥੋੜੀ ਹੋਗੀ, ਐਮਐਲਏ ਦੀ ਸਾਰੀ ਪਾਵਰ ਹੋਗੀ। ਮੈਂ ਤਾਂ ਹੁਣ ਤਾਂ ਜਾਊਂਗਾ, ਪ੍ਰੈਸ ਵੀ ਉਰੇ ਤੋਂ ਤਾਂ ਜਾਊਗੀ ਜੇ ਆਰਓ ਆ ਕੇ ਮੈਨੂੰ ਜਵਾਬ ਦੇਗਾ। ਉਸ ਤੋਂ ਪਹਿਲਾਂ ਮੈਂ ਨਹੀਂ ਹਿੱਲਦਾ। ਮੈਂ ਕਿਸੇ ਡੀਐਸਪੀ ਦੀ ਨਹੀਂ ਮੰਨਦਾ, ਮੈਂ ਕਿਸੇ ਪ੍ਰਸ਼ਾਸਨ ਦੀ ਨਹੀਂ ਮੰਨਦਾ। ਆਪਾਂ ਉਰੇ ਬਹਿ ਗਏ ਆ, ਜਦ ਤੱਕ ਆਰਓ ਆਂਦਾ ਨਹੀਂ, ਬਹਿ ਜਾਓ ਸਾਰੇ, ਮੈਂ ਦੇਖਦਾ ਕਿਹੜਾ ਖਾਂਦਾ।
ਜੋਲੀ ਜੀ, ਤੁਹਾਨੂੰ ਰੋਕਿਆ ਕਿਹਨੇ? ਆਰਓ ਨੇ ਰੋਕਿਆ ਕਿ ਪੁਲਿਸ ਨੇ ਰੋਕਿਆ?
ਪੁਲਿਸ ਲੈ ਕੇ ਆਈ ਅੰਦਰੋਂ ਯਾਰ, ਜਾ ਕੇ ਪੁਲਿਸ ਲੈ ਕੇ ਆਈ ਅੰਦਰੋਂ। ਮੈਂ ਬੈਠਿਆ, ਜਦ ਤੱਕ ਆਰਓ ਉਰੇ ਆ ਕੇ ਮੇਰਾ ਜਵਾਬ ਨਹੀਂ ਦਿੰਦਾ, ਮੈਂ ਨਹੀਂ ਜਾਂਦਾ ਉਰੇ ਤੋਂ।
ਸਵੇਰ ਦਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ
ਬਾਈ ਜੀ, 9:30 ਵਜੇ ਦਾ ਬੈਠਾ ਮੈਂ, ਅੱਕ ਕੇ ਉਰੇ ਬੈਠਾ ਹੁਣ ਆ ਕੇ।
ਹੁਣ ਵੀ ਨਹੀਂ ਜਾਣ ਦੇ ਰਹੇ?
ਨਹੀਂ, ਹੁਣ ਵੀ ਨਹੀਂ ਜਾਣਦੇ ਰਹੇ, ਤੁਹਾਡੇ ਸਾਹਮਣੇ ਆ। ਮੈਂ 20 ਵਾਰੀ ਪੁੱਛ ਚੁੱਕਿਆ ਡੀਐਸਪੀ ਸਾਹਿਬ ਨੂੰ, ਉਹ ਉੱਤੋਂ ਆ ਰਿਹਾ ਜੀ, ਇਲੈਕਸ਼ਨ ਕਮਿਸ਼ਨ ਨੂੰ ਭੇਜਿਆ ਜੀ, ਤੁਹਾਡਾ ਵੈਰੀਫਾਈ ਕਰ ਰਿਹਾ ਜੀ, ਤੁਹਾਡਾ ਇਹ ਕਰ ਰਿਹਾ, ਵੈਰੀਫਿਕੇਸ਼ਨ ਹੋ ਰਹੀ ਹੈ ਜੀ। ਵੈਰੀਫਿਕੇਸ਼ਨ ਹੋਣ ਨੂੰ ਸ਼ਾਮ ਹੋ ਗਈ ਹੁਣ ਤੱਕ ਯਾਰ।
ਚੋਣ ਅਧਿਕਾਰੀ ਕੋਈ ਵੀ ਨਹੀਂ ਆਇਆ?
ਧੱਕਾ ਹੋਇਆ ਕਦੇ ਕਿਸੇ ਵੀ ਹੋਰ ਪਾਰਟੀ?
ਨਹੀਂ, ਬਿਲਕੁਲ ਨਹੀਂ ਹੋਇਆ। ਅਸੀਂ ਕਦੀ ਕਿਸੇ ਤੇ ਰੋਕਦੇ ਹੀ ਨਹੀਂ। ਇਹ ਮੈਨੂੰ ਇਲੈਕਸ਼ਨ ਜਾਂ ਨਾਮ ਜਾਂ ਆਰਓ ਮੈਨੂੰ ਕੱਲ ਜਵਾਬ ਦਿੰਦਾ ਵੀ ਤੁਸੀਂ ਨਹੀਂ ਬਣ ਸਕਦੇ ਜੀ, ਮੈਂ ਬਿਲਕੁਲ ਨਾ ਜਾਂਦਾ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਇੰਨੇ ਜ਼ਿਆਦਾ ਕੀਤੇ ਹੋਏ ਆ ਕਿ ਲੋਕ ਸਾਨੂੰ ਆਪ ਵੋਟ ਕਰਨਗੇ, ਪਰ
8 ਬੂਥ ਖੁੱਲੇ ਸੀਗੇ ਜ਼ਿਲ੍ਹਾ ਪਰਿਸ਼ਦ ਦੇ, 7 ਖੁੱਲੇ ਸੀਗੇ ਬਲਾਕ ਸੰਮਤੀਆਂ ਦੇ, 15 ਦੇ 15 ਬੂਥ। ਪਹਿਲਾ ਰਾਊਂਡ ਚੈੱਕ ਕਰ ਲਓ, ਆਮ ਆਦਮੀ ਪਾਰਟੀ ਹਾਰੀ ਹੈ। ਇੰਨੇ ਕੁ ਕੰਮ ਕੀਤੇ ਹੋਏ ਆ ਇਹਨਾਂ ਦੇ।
ਜੋਲੀ ਜੀ, ਫਿਰ ਇਹਨਾਂ ਬਣਾਉਣ ਦਾ ਫਾਇਦਾ ਕੀ ਹੈ ਜੇ ਜਾਣ ਦੇ ਰਿਹਾ?
ਪਤਾ ਨਹੀਂ ਜੀ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਕੀ ਕੀ ਫਾਇਦਾ ਇਹਨਾਂ ਦਾ। ਮੈਂ ਤਾਂ ਆਪ ਕਹਿ ਰਿਹਾ, ਮੈਂ ਤਾਂ ਬੈਠੇ ਉਰੇ ਉਹ ਗਰਤਾਜ ਨੂੰ ਮੈਂ ਮੇਰਾ ਕਸੂਰ ਇੰਨਾ ਸੀ, ਮੈਂ ਗਰਤਾਜ ਨੂੰ ਪੁੱਛ ਲਿਆ ਬਾਈ ਤੂੰ ਕਿਉਂ ਕਿਵੇਂ ਅੰਦਰ ਆਇਆ? ਮੈਂ ਆਹ ਮੇਰਾ ਕਸੂਰ ਸੀ।
ਬਾਈ ਜੀ,
ਉਹਦੇ ਕੋਲੇ ਕਾਰਡ ਸੀ ਬੰਦੇ ਕੋਲੇ?
ਨਾ, ਉਹ ਕਹਿੰਦਾ ਮੇਰੇ ਕੋਲ ਕੋਈ ਕਾਰਡ ਨਹੀਂ। ਮੈਂ ਪੁੱਛਿਆ ਵੀ ਤੇਰੇ ਕੋਲ ਕਾਰਡ ਹੈ? ਕਹਿੰਦਾ ਤੂੰ ਕੀ ਲੈਣਾ? ਇਹ ਤਾਂ ਉਹਨਾਂ ਦੇ ਜਵਾਬ ਨੇ।
ਜੇ ਇਲੈਕਸ਼ਨ ਕਮਿਸ਼ਨ ਤੇ ਸਵਾਲ ਹੁੰਦੇ ਨਜ਼ਰ ਨਹੀਂ ਆ ਰਿਹਾ, ਇਲੈਕਸ਼ਨ ਕਮਿਸ਼ਨ ਵਾਲੇ ਦਾ ਕੰਮ ਹੁੰਦਾ ਮੇਨ।
ਬਿਲਕੁਲ ਹੈਗੇ ਆ ਬਾਈ ਜੀ। ਮੈਂ ਕਹਿੰਦਾ ਮੈਂ ਅੰਦਰੋਂ ਆਇਆ ਯਾਰ, ਮੈਂ ਅੰਦਰ ਉਹਨਾਂ ਦੇ ਬੰਦੇ ਜਿਹੜੇ ਨਜਾਇਜ਼ ਸੀ, ਮੈਂ ਉਹਨਾਂ ਨੂੰ ਪੁਆਇੰਟ ਆਊਟ ਕੀਤਾ। ਨਾਲ ਦੀ ਨਾਲ ਇਹ ਮੈਨੂੰ ਆਪਣਾ ਸਾਹਮਣੇ ਖੜਿਆ ਸਵਰਨ ਸਿੰਘ ਐਸਐਚਓ ਸਾਹਿਬ, ਜਿਹੜੇ ਮੈਨੂੰ ਅੰਦਰੋਂ ਲੈ ਕੇ ਆਏ ਆ।
ਘਬਰਾਹਟ ਕਿਸ ਚੀਜ਼ ਦੀ ਹੈ ਉਹਨਾਂ ਨੂੰ?
ਪਤਾ ਨਹੀਂ, ਹੁਣ ਉਹਨਾਂ ਨੂੰ ਪੁੱਛੋ ਵੀ ਮੈਂ ਅੰਦਰ ਕੀ ਕਰ ਲਾਂਗਾ। ਘੱਟੋ ਘੱਟ ਮੇਰੇ ਬੰਦੇ ਆ, ਮੇਰੇ ਕੈਂਡੀਡੇਟ ਆ। ਜੇ ਮੈਨੂੰ ਕਾਊਂਟਿੰਗ ਏਜੰਟ ਜਦ ਤੱਕ ਆਰਓ ਨਹੀਂ ਆਂਦਾ, ਮੈਂ ਨਹੀਂ ਹੁਣ ਉਰੇ ਤੋਂ ਉੱਠਦਾ। ਪ੍ਰੈਸ ਵੀ ਉਰੇ ਆਰਓ ਨੂੰ ਬੁਲਾਓ।
ਕੈਂਡੀਡੇਟ ਆਏ ਨੇ ਅੰਦਰੋਂ, ਆਹ ਦੇਖੋ।
ਹਾਂਜੀ।
ਆ ਮਾਈਕ ਦੇਣਾ।
ਨਹੀਂ ਹੋਇਆ, ਮੈਨੂੰ ਆਰਓ ਨੂੰ ਬੁਲਾਓ।
ਕੋਈ ਪ੍ਰੋਬਲਮ ਹੈ ਪੁੱਛੋ। ਮੇਰਾ ਆ ਜਾਏਗਾ, ਇੱਥੇ ਬਹਿ ਕੇ ਨਹੀਂ ਆਉਣਾ ਕਿਸੇ ਨੇ।
ਮੈਂ ਨਹੀਂ, ਮੈਂ
ਆਹ ਤੁਹਾਡੇ ਬੰਦੇ ਆ, ਸਾਰਾ ਕੁਝ ਸਹੀ ਹੋ ਰਿਹਾ।
ਚੱਕ ਕੇ ਲੈ ਜਾਓ ਜੀ।
ਤੁਹਾਡੇ ਕਾਂਗਰਸ ਵਾਲੇ ਆਏ ਨੇ।
ਕੋਈ ਗੱਲ ਨਹੀਂ।
ਗਗਨ ਜੀ, ਮਾਈਕ ਪਕੜਾਇਓ।
ਗਰਤਾਜ ਐਮਐਲਏ ਦਾ ਪੀਏ ਬੈਠਿਆ ਨਾ ਅੰਦਰ।
ਇਧਰੋਂ ਚੈੱਕ ਕਰ ਲਓ, ਚੈੱਕ ਕਰਾ ਲਾਂਗੇ। ਦੇਖੋ, ਐਵੇਂ ਨਾ ਸੀਨ ਕ੍ਰੀਏਟ ਕਰੋ, ਸਾਰਾ ਕੁਝ ਸਹੀ ਹੋ ਰਿਹਾ, ਤੁਹਾਡੇ ਬੰਦੇ ਆਏ ਆ, ਸਾਰਾ ਕੁਝ ਸਹੀ, ਐਵੇਂ ਦਾ ਫਿਰ ਜਿਵੇਂ ਮਰਜ਼ੀ ਬਹਿ ਜਾਓ, ਜਿਹੜੀ ਮਰਜ਼ੀ।
ਡਿਪਟੀ ਸਾਹਿਬ, ਜਿਹੜਾ ਇਹਨਾਂ ਨੇ ਕਾਰਡ ਬਣਾਇਆ, ਉਹਦੇ ਅੰਦਰ ਇਹ ਅੰਦਰ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ ਜੀ?
ਕਿਹੜਾ ਜਾ ਸਕਦੇ ਆ ਜੀ, ਕਿਉਂ ਨਹੀਂ ਜਾ ਸਕਦੇ?
ਫਿਰ ਇਹ ਕਿਉਂ ਨਹੀਂ ਜਾਣਦੇ ਕਹਿੰਦੇ?
ਇੱਕ ਮਿੰਟ, ਮੇਰੀ ਗੱਲ ਸੁਣੋ। ਕਾਰਡ 'ਚ ਨਾ, ਕਾਰਡ ਤਾਂ ਇੱਥੇ 150 ਬੰਦਿਆਂ ਦਾ ਬਣਿਆ।
ਹਾਂਜੀ।
ਜਿਹੜਾ ਰਾਉਂਡ ਚੱਲੂਗਾ, ਰਾਉਂਡ ਵਾਈਜ਼ ਬੁਲਾਏ ਜਾਂਦੇ ਆ।
ਠੀਕ ਹੈ ਜੀ।
ਠੀਕ ਹੈ ਨਾ, ਰਾਉਂਡ ਵਾਈਜ਼ ਚੱਲਦਾ ਹੈ।
ਜੀ, ਜੀ।
ਹੁਣ ਇਹ ਬਾਹਰ ਆ ਗਏ, ਹੁਣ ਦੂਜੇ ਜਾਣਗੇ, ਇਹ ਰਾਉਂਡ ਵਾਈਜ਼ ਕੰਮ ਚੱਲਦਾ ਹੈ।
ਠੀਕ ਹੈ ਜੀ। ਮਤਲਬ ਹੁਣ
ਇਹ ਨਹੀਂ ਵੀ ਕਾਰਡ ਵਾਲਾ ਬੰਦਾ ਅੰਦਰ ਜਾਏ ਜਦੋਂ ਮਰਜ਼ੀ, ਬਾਹਰ ਆਏ, ਅੰਦਰ ਜਾਏ ਬਾਹਰ ਜਾਏ, ਇਹ ਚੀਜ਼ ਆ, ਰਾਉਂਡ ਨਾਲ ਜਾਣਗੇ।
ਅੱਛਾ, ਰਾਉਂਡ ਵਾਈਜ਼ ਹੁਣ
ਹਾਂ।
ਬਹੁਤ।
ਵਧੀਆ ਸਰ, ਅੰਦਰ ਬਹੁਤ ਦੇਖੋ, ਅੰਦਰ ਵਾਰੀ ਸਿਰੀ ਜਾਣਗੇ ਨਾ ਛੋਟੇ ਵੀਰ, ਜਿਹੜੀ ਕੋਈ ਐ ਤਾਂ ਹੁਣ 150 ਬੰਦਾ ਉਹ ਤਾਂ ਨਹੀਂ ਅੰਦਰ ਜਾਏਗਾ।
ਬਾਈ ਜੀ, ਬਾਈ ਜੀ, ਤੁਸੀਂ ਕਿਹੜੀ ਪਾਰਟੀ ਦੇ ਏਜੰਟ
ਕਿਹੜੇ ਕੈਂਡੀਡੇਟ ਦੇ ਏਜੰਟ?
ਦੀ ਗੱਲ ਹੋਈ ਹੈ, ਜਿਹੜਾ ਕੋਈ ਕਿਸੇ ਦਾ ਕੋਈ ਕਿਸੇ ਦੀ ਕੋਈ ਇਹੋ ਜਿਹੀ ਗੱਲ ਨਹੀਂ।
ਹੋ? ਬਾਈ ਜੀ, ਕਿਹੜੀ ਪਾਰਟੀ ਦੇ ਏਜੰਟ ਹੋ ਤੁਸੀਂ? ਕਿਹੜੇ? ਹਾਂਜੀ, ਕਿਹੜੇ ਨੂੰ?
ਇੱਕ ਮਿੰਟ।
ਠੀਕ ਹੈ, ਤੁਹਾਨੂੰ ਇਹ ਦੱਸੋ ਵੀ ਮੈਂ ਅੰਦਰ ਕਿਹੜੇ ਆਪਣਾ ਕੀ ਨਾਮ ਹੈ ਗਰਤਾਜ ਪੀਏ ਨੂੰ ਪਤਾ ਹੀ ਨਹੀਂ, ਪਛਾਣ ਹੀ ਨਹੀਂ ਹੈ। ਮੈਂ ਚੱਲਦਾ, ਮੈਨੂੰ ਲੈ ਕੇ ਚੱਲੋ। ਆਓ ਸਰ, ਆਓ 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 ਆਓ। ਤੁਸੀਂ ਕਿਉਂ ਝੂਠ? ਬੰਦਾ ਤੇ ਆ ਯਾਰ ਅੰਦਰੋਂ ਕਾਂਗਰਸ ਦੇ ਆਇਆ, ਤੁਸੀਂ ਕਿਉਂ ਕਿਉਂ ਨਹੀਂ ਕਰ ਸਕਦੇ?
ਬਹਿਸ ਨਹੀਂ ਕਰ ਸਕਦਾ।
ਮੈਨੂੰ ਕਿਉਂ ਨਹੀਂ ਜਾਂਦੇ ਰਹੇ?
ਆਇਆ ਨਹੀਂ ਪਹਿਲਾਂ? ਆਰ ਉਹਨੇ ਦੇਖਣਾ, ਮੈਂ ਨਹੀਂ ਜਾਣਾ, ਆਰ ਉਹਨੇ ਦੇਖਣਾ।
ਬੁਲਾਓ ਫਿਰ ਬਾਹਰ।
ਮਾਰੇ ਦਾ ਗੋਲੀ ਮਾਰ ਦੇ।
ਬਾਹਰ ਆ, ਆ
ਮਾਰੋ ਗੋਲੀ ਮਾਰੋ।
ਤੁਸੀਂ ਉੱਚੀ ਉੱਚੀ ਆਵਾਜ਼ ਨਾਲ ਕੇ ਬੋਲਦੇ ਹੋ। ਹਾਂ, ਧਮਕਾ ਲੋਗੇ ਮੈਂ? ਆਓ, ਕਿਹੜਾ ਧਮਕਾਉਂਦਾ? ਮਰੇ ਨੇ ਉਹਨੇ।
ਕੋਈ ਨਹੀਂ।
ਕਮਾਲ ਹੈ ਤੁਹਾਡੀ, ਸ਼ਰੇਆਮ ਲੁੱਟ ਰਹੇ ਹੋ ਤੁਸੀਂ ਯਾਰ, ਕਮਾਲ ਹੈ।
ਆਜੋ ਆਜੋ ਆਜੋ।
ਮੈਂ ਸਵੇਰ ਦਾ ਕਹੀ ਜਾਂਦਾ, ਆਰ ਨੂੰ ਮਿਲਾ ਦਿਓ, ਆਰ ਨੂੰ ਮਿਲਾ ਦਿਓ।
ਉਹ ਇਹਨਾਂ ਨੂੰ ਲੋਕਾਂ ਨੇ ਹੀ
ਮਜ਼ਾਕ ਬਣਾ ਰੱਖਿਆ।